ਅੱਜ ਦਾ ਵਿਸ਼ਾ ਹੈ, ਗਰੀਬ ਲੋਕਾਂ ਦੀ ਗੱਲ ਹਾਸ਼ੀਏ ਤੇ ਕਿਉਂ? ਦੋਸਤੋ, ਚੋਣਾਂ ਚਾਹੇ ਲੋਕ ਸਭਾ ਦੀਆਂ ਹੋਣ ਜਾਂ ਵਿਧਾਨ ਸਭਾ ਦੀਆਂ ਹੋਣ, ਹਰੇਕ ਵਾਰੀ ਜਿੰਨੇ ਵੀ ਪਰਸੈਂਟੇਜ ਵੋਟਾਂ ਦਾ ਮਤਦਾਨ ਹੁੰਦਾ ਹੈ, ਉਸ ਵਿੱਚ 75% ਗਰੀਬ ਲੋਕਾਂ ਦਾ ਯੋਗਦਾਨ ਹੁੰਦਾ ਹੈ। ਭਾਵ ਐਸਸੀ ਅਤੇ ਬੀਸੀ ਲੋਕਾਂ ਦੀਆਂ ਵੋਟਾਂ ਹੁੰਦੀਆਂ ਹਨ। ਬਾਕੀ 25% ਵੋਟਾਂ ਜਨਰਲ ਕੈਟੇਗਰੀਆਂ ਵੱਲੋਂ ਪਾਈਆਂ ਹੁੰਦੀਆਂ ਹਨ। ਜੇਕਰ ਇਹ ਗੱਲ ਸੰਭਵ ਹੋ ਸਕੇ ਤਾਂ ਐਸਸੀ ਅਤੇ ਬੀਸੀ ਰਲ ਕੇ ਇਹ ਸਾਰੇ ਲੋਕ ਆਪਣਾ ਪ੍ਰਧਾਨ ਮੰਤਰੀ ਜਾਂ ਮੁੱਖ ਮੰਤਰੀ ਬਣਾ ਸਕਦੇ ਹਨ। ਪਰ ਜਦੋਂ ਸਹੂਲਤਾਂ ਦੇਣ ਦੀ ਗੱਲ ਆਉਂਦੀ ਹੈ ਤਾਂ ਗਰੀਬ ਲੋਕਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਬਸ ਇਹਨਾਂ ਲੋਕਾਂ ਨੂੰ ਆਟਾ ਦਾਲ ਦੇ ਕੇ ਵਰਾ ਦਿੱਤਾ ਜਾਂਦਾ ਹੈ। ਕਹਿਣ ਦਾ ਭਾਵ ਜੂਠੀ ਬੁਰਕੀ ਸੁੱਟ ਕੇ ਵਰਾ ਦਿੱਤਾ ਜਾਂਦਾ ਹੈ। ਸਦੀਆਂ ਤੋਂ ਇਹਨਾਂ ਲੋਕਾਂ ਦੀ ਹਾਲਤ ਤਰਸਯੋਗ ਹੈ। ਨਾ ਇਹ ਲੋਕ ਚੰਗੀਆਂ ਸਿਹਤ ਸਹੂਲਤਾਂ ਲੈ ਸਕਦੇ ਹਨ ਅਤੇ ਨਾ ਚੰਗੀ ਖੁਰਾਕ ਖਾ ਸਕਦੇ ਹਨ। ਇਹਨਾਂ ਲੋਕਾਂ ਨੂੰ ਹਰ ਵਕਤ ਆਪਣੇ ਘਰ ਦੀ ਰੋਟੀ ਰੋਜੀ ਦੀ ਚਿੰਤਾ ਹੀ ਵੱਢ ਵੱਢ ਖਾਂਦੀ ਰਹਿੰਦੀ ਹੈ। ਗਰੀਬ ਹੋਣ ਕਰਕੇ ਇਹਨਾਂ ਲੋਕਾਂ ਨੂੰ ਸਮਾਜ ਵਿੱਚ ਵੀ ਕੋਈ ਜ਼ਿਆਦਾ ਮਾਣ ਸਤਿਕਾਰ ਨਹੀਂ ਮਿਲਦਾ। ਇਸ ਸਮਾਜ ਦੇ ਲੋਕਾਂ ਦੀ ਗੱਲ ਵਿੱਚ ਬੇਸ਼ੱਕ 100% ਸੱਚਾਈ ਹੋਵੇ, ਪਰ ਫਿਰ ਵੀ ਤਕੜੇ ਲੋਕ ਇਹਨਾਂ ਦੀ ਗੱਲ ਨੂੰ ਗਰੀਬ ਸਮਝ ਕੇ ਅਣਗੌਲੀ ਕਰ ਦਿੰਦੇ ਹਨ। ਅੱਜ ਤੱਕ ਕਿਸੇ ਵੀ ਪਾਰਟੀ ਨੇ, ਚਾਹੇ ਉਹ ਅਕਾਲੀ ਦਲ ਹੋਵੇ, ਕਾਂਗਰਸ ਹੋਵੇ, ਝਾੜੂ ਵਾਲੇ ਹੋਣ, ਕਿਸੇ ਨੇ ਵੀ ਇਹਨਾਂ ਗਰੀਬ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਦੀ ਗੱਲ ਨਹੀਂ ਕੀਤੀ। ਇਸ ਸਮਾਜ ਦੇ ਲੋਕਾਂ ਕੋਲ ਕੋਈ ਰੁਜ਼ਗਾਰ ਦਾ ਸਾਧਨ ਨਾ ਹੋਣ ਕਰਕੇ ਇਹਨਾਂ ਦੇ ਬੱਚੇ ਨਸ਼ੇ ਦੇ ਆਦੀ ਹੋ ਜਾਂਦੇ ਹਨ ਅਤੇ ਬਾਅਦ ਵਿੱਚ ਬਹੁਤ ਸਾਰੇ ਨੌਜਵਾਨਾਂ ਦੀ ਨਸ਼ੇ ਨਾਲ ਮੌਤ ਹੋ ਜਾਂਦੀ ਹੈ। ਮੁੱਕਦੀ ਗੱਲ, ਅੱਜ ਦੇ ਸਮੇਂ ਵਿੱਚ ਕੁਝ ਲੋਕਾਂ ਨੂੰ ਛੱਡ ਕੇ ਇਸ ਸਮਾਜ ਦੇ ਲੋਕਾਂ ਦੀ ਜ਼ਿੰਦਗੀ ਬਹੁਤ ਤਰਸਯੋਗ ਹੈ।
ਮੈਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਇਸ ਵੀਡੀਓ ਰਾਹੀਂ ਬੇਨਤੀ ਕਰਦਾ ਹਾਂ ਕਿ ਸਭ ਤੋਂ ਪਹਿਲਾਂ ਪਿੰਡਾਂ ਵਿੱਚ ਜੋ ਚਿੱਟੇ ਦਾ ਨਸ਼ਾ ਚੱਲ ਰਿਹਾ ਹੈ, ਉਸ ਨੂੰ ਸਖਤੀ ਨਾਲ ਬੰਦ ਕਰਵਾਓ। ਨਸ਼ੇ ਦੇ ਖਿਲਾਫ ਕੋਈ ਸਖਤ ਕਾਨੂੰਨ ਲੈ ਕੇ ਆਓ, ਜਿਸ ਨਾਲ ਇਸ ਨਸ਼ੇ ਦਾ ਬੀਜ ਖਤਮ ਹੋ ਸਕੇ। ਦੂਸਰਾ, ਪੰਜਾਬ ਵਿੱਚ ਰੁਜ਼ਗਾਰ ਦੇ ਮੌਕੇ ਪੈਦਾ ਕਰੋ, ਜਿਸ ਨਾਲ ਹਰ ਇੱਕ ਗਰੀਬ ਦੇ ਪਰਿਵਾਰਕ ਮੈਂਬਰ ਦੇ ਦੋ ਹੱਥਾਂ ਨੂੰ ਕੰਮ ਮਿਲ ਸਕੇ। ਗਰੀਬ ਲੋਕਾਂ ਨੂੰ ਰੱਜਵੀਆਂ ਸਹੂਲਤਾਂ ਦਿੱਤੀਆਂ ਜਾਣ, ਤਾਂ ਕਿ ਉਹਨਾਂ ਦਾ ਜੀਵਨ ਪੱਧਰ ਉੱਚਾ ਹੋ ਸਕੇ। ਮੈਂ SCBC ਭਰਾਵਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ ਹਾਂ ਕਿ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਵਿੱਚ ਕਮਲ ਦੇ ਫੁੱਲ ਵਾਲਾ ਬਟਨ ਦਬਾ ਕੇ ਮੋਦੀ ਸਾਹਿਬ ਦੀ ਮਦਦ ਕਰੋ। ਅੱਜ ਤੱਕ ਤੁਹਾਨੂੰ ਕਿਸੇ ਵੀ ਪਾਰਟੀ ਨੇ ਕੁਝ ਨਹੀਂ ਦਿੱਤਾ। ਹਰੇਕ ਪਾਰਟੀ ਨੇ ਨਾਲੇ ਤੁਹਾਨੂੰ ਲੁੱਟਿਆ ਹੈ ਅਤੇ ਨਾਲੇ ਕੁੱਟਿਆ ਹੈ। ਆਪਣੀ ਬੁੱਧੀ ਦਾ ਇਸ ਵਾਰ ਥੋੜ੍ਹਾ ਜਿਹਾ ਇਸਤੇਮਾਲ ਜ਼ਰੂਰ ਕਰੋ। ਤੋੜ ਦਿਓ ਸਦਾ ਦੀ ਗੁਲਾਮੀ ਨੂੰ। ਕਿਸੇ ਕੋਲੋਂ ਡਰਨਾ ਨਹੀਂ। ਸ਼ੇਰ ਬਣੋ, ਗਿੱਦੜ ਨਹੀਂ ਬਣਨਾ। ਬਸ ਧੌਣ ਉੱਚੀ ਕਰਕੇ ਤੁਰਨਾ ਸਿੱਖੋ। ਇਸ ਵਾਰ ਭੁੱਲਣਾ ਨਹੀਂ, ਕਮਲ ਦੇ ਫੁੱਲ ਦਾ ਬਟਨ ਦਬਾਉਣਾ ਹੈ ਅਤੇ ਮੋਦੀ ਸਾਹਿਬ ਨੂੰ ਫਿਰ ਤੋਂ ਪ੍ਰਧਾਨ ਮੰਤਰੀ ਬਣਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।